ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਗਾਵਾਂ ਬਾਰੇ ਜਿਹੜੀ ਡਿਟੇਲ ਅੱਜ ਅਸੀਂ ਤੁਹਾਨੂੰ ਦੱਸਣੀ ਆ। ਅੱਜ ਵੀਰ ਜੀ ਹੋਣੀ ਘਰੇ ਨਹੀਂ ਆ ਤੇ ਬਾਕੀ ਅਸੀਂ ਤੁਹਾਨੂੰ ਦੱਸ ਦਿਆਂਗੇ। ਬਾਕੀ ਕੋਈ ਸਾਡੇ ਤੋਂ ਕੋਈ ਦੱਸਣ ਵਾਲਾ ਕੁਛ ਰਹਿ ਜੇ ਤੇ ਵੀਰ ਜੀ ਉਹਨਾਂ ਦਾ ਨੰਬਰ ਜਿਹੜਾ ਫੋਨ ਤੇ ਆਉਂਦੇ ਆ, ਤੁਸੀਂ ਸਿੱਧਾ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਤੋਰ ਕੇ ਚੰਗੀ ਤਰ੍ਹਾਂ ਦਿਖਾ ਦਿਆਂਗੇ ਸਾਰੀਆਂ। ਸਭ ਤੋਂ ਪਹਿਲਾਂ ਜਿਹੜੀ ਇਹ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਦੂਸਰਾ ਸੂਆ ਜਿਹੜਾ ਵੀਰ ਜੀ ਹੁਣੀ ਦੱਸਦੇ ਕਿ ਇਹਦਾ ਹੈਗਾ ਵਾ ਤੇ ਕੋਈ ਦਸ ਬਾਰਾਂ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋਏ ਆ। ਇਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਮੌਕੇ ਤੇ ਦੁੱਧ ਜਿਹੜਾ ਕਹਿੰਦੇ ਕਿ ਦਸ ਕੁ ਲੀਟਰ ਜਿਹੜਾ ਤਿਆਰ ਆ ਤੇ ਕੋਈ ਬਾਰਾਂ ਕੁ ਦੇ ਲਾਗੇ ਜਿਹੜਾ ਤੇਰਾਂ ਦੇ ਲਾਗੇ ਕਹਿੰਦੇ ਕਰ ਸਕਦੀ ਹੈ। ਬਾਕੀ ਮੌਕੇ ਤੇ ਜਿਹੜਾ ਦਸ ਕੁ ਲੀਟਰ ਜਿਹੜਾ ਤਿਆਰ ਆ, ਕੋਈ ਦਸ ਪੰਦਰਾਂ ਦਿਨ ਦੇ ਲਾਗੇ ਬੰਨੇ ਸੂਈ ਨੂੰ ਹੋਏ ਆ। ਤੇ ਖੋਲੋ ਜੀ ਫਿਰ ਤੋਰ ਦਈਏ ਇੱਕ ਵਾਰੀ। ਆਹ ਬੱਚਾ ਜਿਹੜਾ ਇਹਦਾ ਬੈਠਾ ਹੈ ਤੇ ਦੂਸਰਾ ਬੱਚਾ ਜਿਹੜਾ ਦੂਸਰੀ ਗਾਂ ਦਾ ਵਾ। ਬਾਕੀ ਇਹ ਕੀ ਖੜਨੀ ਆ ਤੁਸੀਂ ਆਪਣੀ ਆਪ ਚਵਾਈ ਕਰਕੇ, ਹੱਥੀਂ ਚਵਾਈ ਕਰਕੇ, ਜੇ ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ। ਅੱਜ ਲੈ ਆਓ ਜੀ।
ਠੰਡੀ ਧੀਰੀ ਬਹੁਤ ਜੀ, ਇਸ ਜਿੱਦਾਂ ਮਰਜ਼ੀ ਬਹੋ।
ਉਸ ਤਰ੍ਹਾਂ ਠੰਡੀ ਧੀਰੀ ਆ ਦੱਸ ਦੇ। ਤੇ ਮੁੱਲ ਵੀ ਇਹਦਾ ਆਪਾਂ ਤੁਹਾਨੂੰ ਦੱਸ ਦਈਏ। ਮੁੱਲ ਇਹਦਾ ਜਿਹੜਾ ਕਹਿੰਦੇ ਕਿ ਪੈਂਤੀ ਹਜ਼ਾਰ ਆ ਤੇ ਪਰ ਬੱਤੀ ਹਜ਼ਾਰ ਚ ਕਹਿੰਦੇ ਕਿ ਮਾਨਤਾਨ ਜਿਹੜਾ ਕਹਿੰਦੇ ਕਰ ਦਿਆਂਗੇ। ਬਾਕੀ ਕੋਈ ਫੋਨ ਲਾਵੇ, ਕਹਿੰਦੇ ਕਿ ਮਾਨਤਾਨ ਜਿਹੜਾ ਬੱਤੀ ਹਜ਼ਾਰ ਚ ਹੋ ਜਾਊਗਾ। ਤੇ ਦੁੱਧ ਜਿਹੜਾ ਦਸ ਲੀਟਰ ਤੁਸੀਂ ਆਪ ਆਪਣੇ ਹੱਥੀਂ ਚਵਾਈ ਕਰਕੇ ਖੜਨਾ, ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਚਵਾ ਲੇ। ਤੇ ਬਾਕੀ ਕੁਛ ਫੋਨ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ, ਬਾਕੀ ਜੇ ਕੋਈ ਸਾਡੇ ਤੋਂ ਰਹਿ ਜੇ ਦੱਸਣ ਵਾਲਾ। ਤੇ ਹੁਣ ਦੂਸਰੇ ਨੰਬਰ ਤੇ ਇੱਕ ਜਰਸੀ ਆ ਜਿਹੜੀ, ਇਹਨਾਂ ਸੂਈ ਨੂੰ ਤਕਰੀਬਨ ਕੋਈ ਮਹੀਨੇ ਦੇ ਲਾਗੇ ਬੰਨੇ ਜਿਹੜੇ ਕਹਿੰਦੇ ਕਿ ਹੋ ਗਿਆ ਵਾ। ਆਹ ਬੱਚਾ ਜਿਹੜਾ ਇਹਦਾ, ਲਿਆ ਖੋਲੋ ਤੋਰ ਦਈਏ ਇਹਨੂੰ ਵੀ ਆਪਾਂ।
ਬਾਕੀ ਸਾਡਾ ਫਰਜ਼ ਹੈ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਫਰਜ਼ ਹੈ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜਨੀ। ਅੱਜ ਲੈ ਆਓ ਜੀ।
ਬਹੁਤ ਠੰਡੀ ਧੀਰੀ ਹੈ ਵੀਰ ਜੀ।
ਇਹ ਵੀ ਠੰਡੀ ਧੀਰੀ ਦੱਸਤੀ। ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ ਨੌਂ ਲੀਟਰ ਦੱਸਦੇ ਆ। ਬਾਕੀ ਹਵਾਨਾ ਇਹਦਾ ਜ਼ਿਆਦਾ ਗਾਂਹ ਨੂੰ ਆ। ਹਾਂ, ਦੇਖ ਸਕਦੇ ਥਾਣੇ ਦੇ ਬਹਿਣੀ ਵਾਲੇ ਪਾਸੇ ਤੋਂ ਵੀ ਠੰਡੀ ਧੀਰੀ ਆ ਜਿਹੜੀ। ਆਪਾਂ ਅੰਮ੍ਰਿਤਪਾਲ ਵੀਰ ਦੇ ਘਰੋਂ ਜਿਹੜੀ ਵੀਡੀਓ ਵਿਖਾਉਂਦੇ ਬਟਾਰੀ ਪਿੰਡ ਤੋਂ। ਤੇ ਇਹਦਾ ਜਿਹੜਾ ਮੁੱਲ ਆ, ਇਹਦਾ ਮੁੱਲ ਜਿਹੜਾ ਕਹਿੰਦੇ ਕਿ ਅਠਾਈ ਹਜ਼ਾਰ ਚ ਮਾਨਤਾਨ ਜਿਹੜੇ ਕਹਿੰਦੇ ਕਿ ਕਰ ਦਿਆਂਗੇ। ਬਾਕੀ ਕੋਈ ਫੋਨ ਲਾਵੇ, ਮਾਨਤਾਨ ਜਿਹੜਾ ਦੋਵਾਂ ਗਾਵਾਂ ਚ ਖੁੱਲ੍ਹਾ ਹੀ ਹੋ ਜਾਊਗਾ। ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਆਉਂਦੀ ਆ, ਫੋਨ ਲਾਵੇ ਤੇ ਆਪਣਾ ਜਿਹੜਾ ਸੌਦਾ ਕਰ ਲੇ। ਤੇ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ, ਤਿੰਨ ਟਾਈਮ ਚੁਆਈ ਕਰਕੇ, ਆਪਣੇ ਆਪ ਤਸੱਲੀ ਕਰਕੇ ਫਿਰ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।